ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਮਾਨਦਾਰੀ ਤੇ ਇਨਸਾਨੀਅਤ ਜਿੰਦਾ ਅੱਜ ਵੀ ਪੰਜਾਬ 'ਚ ਤੇ ਪੰਜਾਬੀਆਂ 'ਚ ਬਈ। ਤੇ ਆਹ ਮੁੰਡਾ ਜਿਹੜਾ ਖੜੋਤਾ ਬਈ, ਇਹਦੇ ਪੈਸੇ ਤੇ ਪਰਸ ਜਿਹੜਾ ਡਿੱਗਿਆ ਸੜਕ ਦੇ ਉੱਤੇ, ਤੇ ਆਹ ਸਾਡੇ ਭਰਾ ਨੂੰ ਮਿਲਿਆ।
ਸਾਡਾ ਡਰਾਈਵਰ ਸਾਹਿਬ ਨੇ।
ਹਾਂ, ਡਰਾਈਵਰ ਸਾਹਿਬ ਆ ਪਿੱਛੇ ਖੜੋਤਾ ਟਰੈਕਟਰ ਮਿੱਟੀ ਦਾ ਟਰਾਲਾ ਲੈ ਕੇ, ਤੇ ਇਹਨੂੰ ਮਿਲਿਆ ਤੇ ਬਈ ਕਿੰਨੇ, ਅੱਧੇ ਘੰਟੇ ਦੇ ਵਿੱਚ ਵਿੱਚ, ਅੱਧੇ ਘੰਟੇ 'ਚ ਆਪਾਂ ਨੂੰ ਆਹ ਖੜੋਤੇ ਬਈ ਇਹਨਾਂ ਨੂੰ ਤੇ ਵਾਪਸ ਕਰਤੇ ਆ। ਪਰਸ ਮਿਲ ਗਿਆ ਭਰਾ ਤੈਨੂੰ?
ਹਾਂਜੀ, ਹਾਂਜੀ, ਮਿਲ ਗਏ ਪੈਸੇ।
ਆ ਸਾਡਾ ਸਰਪੰਚ ਸਾਹਿਬ ਸਾਡੇ ਨਾਲ ਖੜੋਤਾ, ਵੇਖੋ।
ਵੀਰ ਦਾ।
ਹਾਂ, ਤੇ ਜਿਹੜੀ ਇਮਾਨਦਾਰੀ ਹੈ ਵੀ ਪੰਜਾਬੀਆਂ 'ਚ ਹੈ।
ਹਾਂ, ਬਹੁਤ ਜੀ।
ਹੈਂ? ਪੰਜਾਬ ਦੀ ਧਰਤੀ ਹੈ ਨਾ ਜਿਹੜੀ, ਹੈਂ? ਹਾਂ, ਤੇ ਬਾਪੂ ਖੁਸ਼ਦਿਲ ਦੀ ਮਿਹਰ ਆ ਆਪਣੇ ਇਲਾਕੇ ਤੇ, ਹੈਨਾ? ਹਾਂ, ਤੇ ਆ ਬਈ ਪੈਸੇ ਤੈਨੂੰ ਮਿਲ ਗਏ?
ਹਾਂਜੀ, ਹਾਂਜੀ, ਮਿਲ ਗਏ। ਰੱਬ ਵੱਡੀ ਵੱਡੀ ਹੋਣ ਕਰੇ।
ਹਾਂ, ਤੇ ਵੀਰ ਸਾਡਾ ਇਹਨੂੰ ਨਾ ਇਨਾਮ ਵਜੋਂ ਦਿੰਦਾ ਸੀਗਾ ਤੇ ਉਹ ਕਹਿੰਦਾ ਵੀ ਸਾਨੂੰ ਪਹਿਲਾਂ ਹੀ ਬਾਬੇ ਨਾਨਕ ਨੇ ਵਾਧੂ ਕੁਝ ਦਿੱਤਾ ਆ। ਹਾਂ, ਲਓ ਵੀ ਖੁਸ਼ ਆ।
ਧੰਨਵਾਦ ਜੀ।
ਹਾਂ, ਹੱਕ ਸੱਚ ਦੇ ਸੀ ਤੇਰੇ।
ਹਾਂਜੀ, ਹਾਂਜੀ, ਹਾਂਜੀ।
ਮਿਹਨਤ ਕੀਤੀ ਸੀ ਤੇ ਤੈਨੂੰ ਮਿਲ ਗਏ, ਠੀਕ ਹੈ ਕਿ ਨਹੀਂ?
ਮੈਂ ਵੀ ਮੰਡੀ ਤੋਂ ਲਾਵਾਂ ਸੀ ਤਾਂ ਉੱਥੋਂ ਪੈਸੇ ਫੜ ਕੇ ਲਿਆ।
ਕੋਈ ਨਹੀਂ ਯਾਰ, ਜੇ ਤੇਰੀ ਮਿਹਨਤ ਦੇ।
ਹਾਂ, ਤੇ ਵੀਡੀਓ ਨੂੰ ਸ਼ੇਅਰ ਕਰਿਆ ਜੇ। ਧੰਨਵਾਦ ਜੀ।